ਜਾ ਲੋ ਸਾਡੀ ਗੱਲ ਜੀ ਇਹ ਤਾਂ ਬਜ਼ੁਰਗਾਂ ਨਾਲ ਪੀਤੇ ਦੀ ਬਾਰਦਾਤ ਹੋਈ ਆ ਅਸੀਂ ਇਹ ਤੋਂ ਪਤਾ ਲਾਣੀ ਚਾਹੁੰਦੇ ਸੀ ਕੀ ਗੱਲ ਹੋਈ ਆ ਆਪਣਾ ਕੀ ਨਾਮ ਆ ਨਾ ਕੀ ਆਪਣਾ ਸੋਨੀ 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 ਆ ਮਨਰਾਹ ਨੇ ਜਰਣਾ ਵੇ ਮਨਰਾਹ ਨੇ ਜਰਣਾ ਰਣ ਬੜੇ ਤੇ ਤੁਹਾਡੇ ਨਾਲ ਜਦੋਂ ਝੇਕ ਹੋਇਆ ਕਿਦਾਂ ਗੱਲ ਹੋਈ ਉਹ ਦੱਸੋ ਉਹ ਮੈਂ ਲਾਜੇ ਜੀ ਲੀ ਗਿਆ ਕਿ ਲੀਨ ਦੁਆਰੇ ਲਾਜ ਕੇ ਤਾਂ ਕਿਲੇ ਮੈਂ ਕਰ ਗਿਆ ਜਾਂ ਕਹਿੰਦੇ ਸੀ ਠੀਕ ਹੈ ਮੈਂ ਸੋਚਿਆ ਮੈਂ ਕਿ ਮੈਂ ਚਾਹਤੇ ਯਾਦ ਕਰਾਂ ਠੀਕ ਹੈ ਕੱਲ ਤੋਂ ਕੋਈ ਕੰਮ ਨਹੀਂ ਜਾਦਾ। ਅੱਛਾ ਜੀ। ਫਿਰ ਜਾਂ ਦੋ ਤਿੰਨ ਡੱਕਾ تھا ਤਾਂ ਤੁਰਪਾ ਫੇਟ ਨਹੀਂ ਕੁਝ ਗਿਆ। ਹੋਰ ਰੁਪਈਆ ਹੈ ਨਾ ਕੁਝ ਨਹੀਂ। ਅੱਛਾ। ਇਹਨਾਂ ਦਾ ਸੁਣਾ ਜੀ। ਠੀਕ ਹੈ। ਉਹ ਵੀ ਤਿੰਨ ਵੀ ਤੇਰੇ ਪੂਰੇ ਕੰਮ ਜੀ। ਹਾਂ ਹਾਂ। ਉਹ ਦਾ ਪੁਰਾਣੇ ਤਾਂ। ਠੀਕ ਹੈ ਜੀ। ਇਹ ਕਿਹਨੇ ਗੁਰਦੁਆਰਾ ਸਾਹਿਬ ਦੇ ਸਨ? ਕਿਹਨੇ ਗੁਰਦੁਆਰਾ ਸਾਹਿਬ ਦੇ ਸਨ? ਗੁਰਦੁਆਰਾ। ਅੱਛਾ ਜੀ। ਇਹ ਮਾਸਟਰ ਦਾਜਾ ਦੀ ਦੁਕਾਨਾਂ ਦਾ। ਅੱਛਾ ਜੀ। ਉਹ ਲੈ ਗਿਆ। ਅੱਛਾ ਮਾਸਟਰ ਕਸ਼ਮੀਰ ਸਿੰਘ ਦਾ ਹਾਂ। ਨਹੀਂ ਜੀ ਇਹ ਨਹੀਂ। ਮੈਂ ਤਾਂ ਦੋ ਤਿੰਨ ਜਾਦਾ ਸੀ। ਨਾ। ਅੱਛਾ। ਪਰਣਾ ਉਹ ਹੁਣ ਠੀਕ ਹੋ ਹਾਂਜੀ ਨੰਨਾਂ ਚ ਆਇਆ ਐ ਜੇ ਆਜੀ ਇਹ ਰੇੜਾ ਵਾ ਇਹਦਾ ਆਪਣਾ ਵਾ ਬਜ਼ੁਰਗਾ ਮੇਰਾ ਖਾਲੇ ਜੀ 77 ਸਾਲ ਦੀ ਹੋਰ ਵਾ ਇਹਨੂੰ ਸੁਣਦਾ ਵੀ ਨਹੀਂ ਕਿ ਮੈਂ ਤਾਂ ਹੀ ਜ਼ੋਰ ਨਾਲ ਬੋਲਦਾ ਤੇ ਕੰਨ ਵਿੱਚ ਬੋਲਦਾ ਤਾਂ ਇਹਨੂੰ ਤਾਂ ਸੁਣਦਾ ਵਾ ਕਿ ਇਹਨੂੰ ਮਾਰਿਆ ਕੁੱਟਿਆ ਕਹਿੰਦਾ ਮੈਨੂੰ ਥੱਪੜ ਮਾਰਿਆ ਕਮਜ਼ੋਰ ਬੰਦਾ ਬਜ਼ੁਰਗਾ ਥੱਪੜ ਮਾਰ ਕੇ ਡੇਪਿਆ ਇਸੇ ਰੇੜੇ ਦੇ ਤੋਂ ਦੋ ਤਿੰਨ ਸਾਈਡ ਤੇ ਲਾ ਕੇ ਪਾ ਦਿੱਤਾ ਇਹਨੇ ਵੀ ਮਾਰਿਆ ਜੀ ਇਹ ਨੂੰ ਇਹੋ ਤੇ ਉਹ ਕਿ ਆਏ ਕੋ ਪ੍ਰਾਣ ਖੋ ਕੇ ਉਹੀ ਪ੍ਰਾਣ ਆਏ ਲਾਈਆਂ ਤਾਂ ਤੇਰੀ ਜੀ ਜ਼ਬਰਦਸਤਾਂ ਬਹੁਤ ਹੋ ਰਹੀਆਂ ਆਂ ਅਜੇ ਰੁਕਣ ਦਾ ਕੋਈ ਨਾ ਹੈ ਹਾਂਜੀ ਅੱਜ ਸਾਰਾ ਕੱਤੋਂ ਕੇ ਪੂਰੇ ਸੀ ਹਾਂਜੀ ਕਿ ਕਿਦਾਂ ਹੋਈ ਜਾਂ ਤਾਂ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹ ਚੋਰੀਆਂ ਉੱਥਲ ਪਾਈ ਜਾਵੇ ਮੈਂ ਤੁਹਾਡਾ ਆਪਣਾ ਸੇਵ ਕੁਲਵੰਤ ਸਿੰਘ ਪੁਲਿਸ ਅਫਸਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ